ਸਤਲੁਜ ਦਰਿਆ 'ਚ ਲਗਾਤਾਰ ਵੱਧ ਰਹੇ ਪਾਣੀ ਦੇ ਪੱਧਰ ਨੂੰ ਲੈ ਕੇ ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਿੰਡ ਸਸਰਾਲੀ ਨੇੜੇ ਧੂਸੀ ਬੰਨ੍ਹ ਦੇ ਕਮਜ਼ੋਰ ਹੋਣ ਦੇ ਚੱਲਦਿਆਂ ਨੇੜਲੇ ਪਿੰਡਾਂ ਲਈ ਚੇਤਾਵਨੀ ਜਾਰੀ ਕਰਦੇ ਹੋਏ ਸੁਰੱਖਿਆ ਇੰਤਜ਼ਾਮ ਅਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਲਈ ਕਿਹਾ। ਦੱਸ ਦਈਏ, ਸ਼ੁੱਕਰਵਾਰ ਦੀ ਸਵੇਰੇ ਯਾਨੀ ਕਿ ਅੱਜ ਸਵੇਰੇ ਪ੍ਰਸ਼ਾਸਨ ਵੱਲੋਂ ਜਾਰੀ ਹਦਾਇਤਾਂ 'ਚ ਕਿਹਾ ਗਿਆ ਹੈ ਕਿ ਰਿਹਾਇਸ਼ਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਸਸਰਾਲੀ ਨੇੜੇ ਸਤਲੁਜ ਦਰਿਆ ਦਾ ਬੰਨ੍ਹ ਬਹੁਤ ਤੇਜ਼ ਪਾਣੀ ਦੇ ਵਹਾਅ ਕਾਰਨ ਗੰਭੀਰ ਜਿਹੜਾ ਕਿ ਦਬਾਅ ਹੇਠ ਹੈ। ਬੰਨ੍ਹ ਦੀ ਰੱਖਿਆ ਅਤੇ ਮਜ਼ਬੂਤੀ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਹਾਲਾਂਕਿ ਜੇਕਰ ਬੰਨ੍ਹ 'ਚ ਕੋਈ ਚੀਰ ਜਾਂ ਨੁਕਸਾਨ ਹੁੰਦਾ ਹੈ ਤਾਂ ਜਿਹੜੇ ਕਿ ਸਸਰਾਲੀ, ਬੂਟ, ਰਾਵਤ, ਹਵਾਸ, ਸੀੜਾ, ਬੂਥਗੜ੍ਹ, ਮੰਗਾਲੀ, ਟਾਂਡਾ, ਢੇਰੀ, ਖਵਾਜਕੇ, ਖਾਸੀ ਖੁਰਦ, ਮੰਗਲੀ ਕਾਦਰ, ਮਤਵਾੜਾ, ਮਾਗਟ, ਮਿਹਰਬਾਨ ਪਿੰਡ ਪ੍ਰਭਾਵਿਤ ਹੋ ਸਕਦੇ ਨੇ, ਪਾਣੀ ਨਾਲ ਘਿਰੇ ਜਾਣ ਦਾ ਖਤਰਾ ਹੈ। ਇਸ ਦੇ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲੁਧਿਆਣਾ ਵੱਲੋਂ ਆਪਣਾ ਐਮਰਜੈਂਸੀ ਨੰਬਰ ਜਿਹੜੇ ਕਿ ਜਾਰੀ ਕੀਤੇ ਗਏ ਨੇ, flood control room 0161 243 300, police helpline number 112 ਤੇ ਸੰਪਰਕ ਕੀਤਾ ਜਾ ਸਕਦਾ ਹੈ।
ਬੰਨ੍ਹ ਬਹੁਤ ਕਮਜ਼ੋਰ ਹੋ ਗਿਆ ਹੋਇਆ, ਪਰ ਉਦੋਂ ਪ੍ਰਸ਼ਾਸਨ ਜਾਗਿਆ ਨਹੀਂ, ਥੋੜੀ ਬਹੁਤੀ ਮਿੱਟੀ ਮੁੱਟੀ ਪਵਾਈ, ਪਰ ਫਰੋਮ ਲਾਸਟ 15 ਦਿਨਾਂ ਤੋਂ ਇਹ ਕੰਡੀਸ਼ਨ ਬਣੀ ਹੋਈ ਹੈ। ਇੱਥੋਂ ਘੱਟੋ ਘੱਟ 250 ਫੁੱਟ ਦੂਰ ਇਹ ਦਰਿਆ ਵਗਦਾ ਸੀਗਾ, 250 ਦਾ ਵੀ ਮੇਰੇ ਹਿਸਾਬ ਨਾਲ 300 ਫੁੱਟ ਹੀ ਹੋਊਗਾ, ਤੇ ਉਦੋਂ ਦਾ ਇਹ ਪਾਣੀ ਢਾਹ ਲਾਉਂਦਾ ਆ ਰਿਹਾ। ਇਹ ਤਾਂ ਅਸੀਂ ਕਾਫੀ ਨਜ਼ਦੀਕ ਹੈ ਇਸ ਵੇਲੇ ਖੜੇ, ਉੱਥੇ ਦਾ ਬਿਲਕੁਲ ਨਾਲ ਲੱਗ ਗਿਆ ਹੋਇਆ ਬੰਨ੍ਹ ਦੇ ਨਾਲ ਪਾਣੀ। ਸਾਰੀਆਂ ਟੀਮਾਂ, ਆਰਮੀ ਨੂੰ ਅਸੀਂ ਬੇਨਤੀ ਕੀਤੀ, ਪ੍ਰਸ਼ਾਸਨ ਨੂੰ ਕਿਹਾ ਆਰਮੀ ਬੁਲਾਓ, NDRF ਦੀ ਟੀਮ ਕਿਹਾ, ਉਹ ਆ ਗਈਆਂ ਨੇ। ਠੀਕ ਹੈ, ਸਾਰੇ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਪੁੱਜੋ ਇੱਥੇ, ਤੇ ਲੋਕ ਵੱਡੀ ਗਿਣਤੀ 'ਚ ਪੁੱਜ ਰਹੇ ਆ, ਸੇਵਾ ਕਰ ਰਹੇ ਆ, ਥੈਲੇ ਭਰਾ ਰਹੇ ਆ। ਮੈਂ ਸਵੇਰ ਦਾ 7 ਵਜੇ ਦਾ ਇੱਥੇ ਹੀ, 8 ਵਜੇ ਦਾ ਲੱਗਿਆ ਹੋਇਆ।
ਕਹਿੰਦੇ ਬੰਨ੍ਹ ਟੁੱਟਣ ਕਿਨਾਰੇ ਤੇ ਇੱਥੇ।
ਬਿਲਕੁਲ ਥੋੜਾ ਜਿਹਾ ਬ੍ਰੀਚ ਤਾਂ ਮਾਰੀ ਆ ਉੱਥੇ, ਬਟ ਸਾਡੀ ਕੋਸ਼ਿਸ਼ ਹੈ ਸਾਰੇ ਸਾਥੀਆਂ ਨਾਲ ਮਿਲ ਕੇ, ਪ੍ਰਸ਼ਾਸਨ ਨਾਲ ਮਿਲ ਕੇ ਕਿ ਬੰਨ੍ਹ ਬਚਾ ਲਿਆ ਜਾਵੇ। ਤੇ ਜੇ ਇਹ ਬੰਨ੍ਹ ਟੁੱਟਿਆ, ਮੈਂ ਅੱਜ ਤੋਂ ਇੱਕ ਹਫ਼ਤੇ ਪਹਿਲਾਂ ਵੀ ਕਿਹਾ ਸੀ, ਜੇ ਇਹ ਬੰਨ੍ਹ ਟੁੱਟਿਆ ਤਾਂ ਲੁਧਿਆਣਾ ਡੁੱਬੂਗਾ। ਉਸ ਵੇਲੇ ਗੌਰ ਨਹੀਂ ਕੀਤੀ, ਹੁਣ ਪੱਥਰ ਵੀ ਆ ਗਿਆ, ਬਾਕੀ ਚੀਜ਼ਾਂ ਆ ਗਈਆਂ ਹੋਈਆਂ ਨੇ।
ਪ੍ਰਸ਼ਾਸਨ ਪਹੁੰਚਿਆ ਮੌਕੇ ਤੇ ਹੁਣ?
ਹਾਂ, DC ਸਾਹਿਬ ਹੈਗੇ ਨੇ, DC ਸਾਹਿਬ ਹੈਗੇ ਨੇ, SDM ਹੈਗੇ ਆ, ADC ਹੈਗੇ ਆ, ਪੁਲਿਸ ਦੀਆਂ ਟੀਮਾਂ ਹੈਗੀਆਂ, ਸਾਰੇ ਜਾਣੇ ਹੈਗੇ ਆ, ਸਾਰੇ ਜਾਣੇ ਯੂਨਾਈਟਲੀ ਹੋ ਕੇ ਕੰਮ ਕਰਦੇ ਪਏ ਆ।
ਜਿਸ ਹਿਸਾਬ ਨਾਲ ਪਾਣੀ ਦੀ ਰਫ਼ਤਾਰ ਆ, ਮਿੱਟੀ ਦੇ ਬੋਰੇ ਨਹੀਂ ਟਿਕ ਰਹੇ।
ਦੇਖੋ, ਪਾਣੀ ਅੱਗੇ ਕਾਹਦਾ ਜ਼ੋਰ ਜੀ, ਪਾਣੀ ਅੱਗੇ ਤਾਂ ਕੋਈ ਜ਼ੋਰ ਨਹੀਂ। ਠੀਕ ਹੈ, ਉਮੀਦ ਕਰਦੇ ਆ, ਆਸ ਕਰਦੇ ਆ, ਜਿੰਨੇ ਸਾਡੇ ਸੱਜਣ ਖੜੇ ਆ, ਅੱਜ ਅਖੰਡ ਪਾਠ ਸਾਹਿਬ ਰਖਾਇਆ ਹੋਇਆ ਸੀਗਾ, ਉਹਦਾ ਭੋਗ ਪਾ ਕੇ ਹਟੇ ਆ, ਤੇ ਰੱਬ ਮਿਹਰ ਕਰੇ, ਆ ਬਰਸਾਤ ਕਟੇ, ਪੰਜਾਬ ਬਚੇ। ਅਸੀਂ ਤਾਂ ਇਹੀ ਕਰਦੇ ਆ, ਸਾਡਾ ਇਲਾਕਾ ਬਚੇ, ਜਿਹੜਾ ਸਾਡਾ ਹਲਕਾ ਸਾਹਨੇਵਾਲ ਦਾ ਇਹ ਇਲਾਕਾ ਵਾ, ਤੇ ਇੱਥੋਂ ਜੇ ਟੁੱਟਿਆ ਤਾਂ ਲੁਧਿਆਣਾ ਡੁੱਬਣਾ ਹੈ। ਇਹੀ ਮੈਂ ਪਹਿਲਾਂ ਵੀ ਰੌਲਾ ਪਾਉਂਦਾ ਸੀਗਾ, ਉਦੋਂ ਗੌਰ ਨਹੀਂ ਕੀਤੀ। ਹੁਣ ਕਰ ਲਈਏ, ਹੁਣ ਵੀ ਅਸੀਂ ਇਕੱਠੇ ਹੋ ਕੇ ਮੇਰੇ ਆਰਮੀ ਦੇ ਨੀਅਰ ਅਬਾਊਟ 80-90 ਜਵਾਨ ਆ ਚੁੱਕੇ ਨੇ, ਐਨਡੀਆਰਐਫ ਦੀ ਪੂਰੀ ਟੀਮ ਆ ਚੁੱਕੀ ਹੋਈ ਹੈ।
ਕਿੰਨੇ ਕੁ ਨੌਜਵਾਨ ਪਹੁੰਚੇ ਆਰਮੀ ਦੇ?
ਜਿੱਥੋਂ ਵੀ ਸੈਂਟਰ ਦੀ ਜਿਹੜੀ ਮਦਦ ਦੀ ਲੋੜ ਹੈ, ਅਸੀਂ ਖਲੋਤੇ ਆ, ਅਸੀਂ ਕੰਮ ਵੀ ਕਰ ਰਹੇ ਹਾਂ, ਅਸੀਂ ਵੀ ਬੋਰੇ ਚੁਕਾ ਰਹੇ ਹਾਂ, ਨਾਲ ਲੱਗੇ ਹੋਏ ਹਾਂ। ਹੁਣ ਚੱਲਿਆ ਸੀਗਾ ਤੇ ਤੁਸੀਂ ਆਏ ਹੋ, ਮਿਲੇ ਹੋ, ਧੰਨਵਾਦ ਤੁਹਾਡਾ।
ਕਹਿੰਦੇ ਕਈ ਪਿੰਡ ਜਿਹੜੇ ਆ, ਘੱਟੋ ਘੱਟ 20 50 ਪਿੰਡਾਂ ਦੀ ਜਿਹੜੇ ਆ ਜਨਤਾ ਪਹੁੰਚੀ ਹੋਈ ਆ।
ਦੇਖੋ, ਪਹੁੰਚੀ ਆ। ਅਸੀਂ ਅਪੀਲ ਸਵੇਰ ਦੇ 8 ਵਜੇ ਮੈਂ ਲਾਈਵ ਹੋ ਕੇ ਕਹਤਾ ਸੀ ਕਿ ਲੋਕ ਘਰੇ ਨਾ ਬੈਠੋ, ਆਓ ਇੱਥੇ, ਅੱਜ ਬੰਨ ਬਚਾਉਣਾ ਹੈ। ਠੀਕ ਹੈ, ਬੰਨ ਬਚਾਉਣ ਲਈ ਅਪੀਲ ਸੁਣ ਕੇ ਸਾਰੇ ਪਾਰਟੀਆਂ ਦੇ ਲੋਕ ਪੁੱਜੇ ਨੇ। ਹਰ ਦੀ ਕੋਸ਼ਿਸ਼ ਹੈ ਕਿ ਆਪ ਦਾ ਬਚਾਇਆ ਜਾਵੇ। ਟੀਮਾਂ ਪੁੱਜੀਆਂ ਨੇ, ਹਰੇਕ ਆਪ ਦੀ ਕੋਸ਼ਿਸ਼ ਕਰ ਰਿਹਾ ਕਿ ਇਸ ਨੂੰ ਬਚਾਉਣ ਦੀ, ਤੇ ਆਪਣਾ ਫਰਜ਼ ਹੈ ਯਾਰ, ਸਾਡਾ ਇਲਾਕਾ ਹੈ, ਸਾਡੇ ਘਰ ਪੈਂਦੇ ਨੇ, ਸਾਡੀਆਂ ਜ਼ਮੀਨਾਂ ਨੇ, ਸਾਡੀਆਂ ਫਸਲਾਂ, ਸਾਡਾ ਲੁਧਿਆਣਾ ਹੈ, ਸਾਡਾ ਫਰਜ਼ ਹੈ ਉਹਨੂੰ ਬਚਾਉਣਾ ਤੇ ਉਸ ਦੇ ਉੱਤੇ ਆਪਾਂ ਲੱਗੇ ਹੋਏ ਹਾਂ ਜੀ।